ਹੈ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਮੇਰੇ ਪੈਨ ਦੀ ਹਰੀ ਸਿਆਹੀ ਜਿਹੜੀ ਹੈ, ਹਰੀ ਸਿਆਹੀ ਵਾਲਾ ਪੈਨ ਲੋਕਾਂ ਦੇ ਹਿੱਤ ਲਈ, ਮੁਲਾਜ਼ਮਾਂ ਦੇ ਹਿੱਤ ਲਈ ਚੱਲੂਗਾ, ਅੱਜ ਮੁਲਾਜ਼ਮਾਂ ਦੇ ਹਿੱਤ, ਪੈਨਸ਼ਨਰਾਂ ਦੇ ਹਿੱਤ, ਆਮ ਲੋਕਾਂ ਦੇ ਹਿੱਤ ਦੋਮ ਦਰਜੇ ਤੇ ਰੱਖ ਕੇ ਸਭ ਤੋਂ ਪਹਿਲਾਂ ਇਹ ਆਪਣੇ ਘਰ, ਆਪਣੇ ਪਰਿਵਾਰਾਂ ਨੂੰ ਪਾਲਣ ਦੇ ਲੱਗੇ ਹੋਏ ਨੇ। ਜਿਹੜੇ ਲੋਕ ਕਿਸੇ ਟਾਈਮ ਦੂਜੀਆਂ ਰਾਜਸੀ ਪਾਰਟੀਆਂ ਨੂੰ ਨਿੰਦਦੇ ਸਨ, ਅੱਜ ਉਹਨਾਂ ਦੇ ਰਸਤੇ ਉੱਪਰ ਹੀ ਚੱਲ ਰਹੇ ਨੇ। ਇਹਨਾਂ ਦੇ ਸਿਰ ਤੇ ਜਿਹੜੀਆਂ ਖੱਟੀਆਂ ਪੱਗਾਂ ਬੰਨੀਆਂ ਨੇ, ਉਹ ਸਿਰਫ ਇੱਕ ਉਸ ਭਗਤ ਸਿੰਘ ਦੇ ਸੁਪਨੇ ਦਾ ਇੱਕ ਇਹਨਾਂ ਨੇ ਢਕਵੰਜ ਹੀ ਰਚਿਆ। ਅਸਲ ਦੇ ਵਿੱਚ ਇਹ ਲੋਕ ਉਸ ਆੜ ਦੇ ਵਿੱਚ ਸਾਡੀ ਜਨਤਾ ਨੂੰ ਲੁੱਟ ਰਹੇ ਨੇ, ਕੁੱਟ ਰਹੇ ਨੇ। ਅੱਜ ਦੇ ਦੌਰ ਦੇ ਵਿੱਚ ਸਾਡਾ ਪਾਵਰਕੌਮ ਦਾ ਸਮੁੱਚਾ ਕੰਮ ਜਿਹੜਾ ਇੱਕ ਲੜਾਈ ਦੇ ਰਾਹ ਤੇ ਪਿਆ ਹੋਇਆ ਹੈ, ਜੋ ਲੰਮੇ ਸਮੇਂ ਤੋਂ ਇਸ ਗੱਲ ਦੀ ਮੰਗ ਕਰਦਾ ਆ ਰਿਹਾ ਹੈ ਕਿ ਜਿਹੜੇ ਸਾਡੇ ਬਿਜਲੀ ਦੇ ਕੰਮ ਕਰਦੇ ਕਰਮਚਾਰੀ, ਜਿਹੜੇ ਪੋਲਾਂ ਉੱਤੇ ਕੰਮ ਕਰਦੇ ਕਰਮਚਾਰੀ, ਜੋ ਠੇਕੇਦਾਰੀ ਸਿਸਟਮ ਨੇ ਸਾਡੇ ਸਿਸਟਮ ਦਾ ਭੱਠਾ ਬਹਾਇਆ, ਉਹਨਾਂ ਲਾਈਨਾਂ ਤੇ ਕੰਮ ਕਰਦੇ ਜੋ ਸ਼ਹੀਦ ਹੋ ਜਾਂਦੇ ਨੇ, ਉਹਨਾਂ ਦੇ ਪਰਿਵਾਰਾਂ ਨੂੰ ਆਰਥਿਕ ਮਦਦ ਜਿਹੜੀ ਹੈ, ਜਿਹੜੀਆਂ ਹੋਰ ਫੌਜਾਂ ਨੂੰ ਜਾਂ ਪੁਲਿਸ ਮਹਿਕਮੇ ਨੂੰ ਜਾਂ ਪੰਜਾਬ ਦੀਆਂ ਹੋਰ ਜਿਹੜੀਆਂ ਅੰਗ ਰੱਖਿਅਕ ਫੌਜਾਂ ਨੇ, ਉਹਨਾਂ ਨੂੰ ਜੋ ਸਹਾਇਤਾ ਦਿੱਤੀ ਜਾਂਦੀ ਹੈ, ਉਸ ਦੀ ਤਰਜ਼ ਦੇ ਉੱਤੇ ਕਰੋੜ ਰੁਪਈਆ ਦਿੱਤਾ ਜਾਵੇ, ਪਰਿਵਾਰ ਨੂੰ ਆਰਥਿਕ ਪੱਖੋਂ ਮਜ਼ਬੂਤ ਕੀਤਾ ਜਾਵੇ, ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ। ਸਾਡੀਆਂ ਇਹਨਾਂ ਮੰਗਾਂ ਨੂੰ ਅਸੀਂ ਲੈ ਕੇ ਗਏ, ਬਿਜਲੀ ਮੰਤਰੀ ਨਾਲ ਗੱਲਬਾਤ ਹੋਈ, ਸਾਡੀ ਮੈਨੇਜਮੈਂਟ ਨਾਲ ਗੱਲ ਹੋਈ, ਪਰ ਇਹ ਲੋਕ ਜਿਵੇਂ ਆਪਾਂ ਨੂੰ ਮੀਟਿੰਗ ਦਾ ਸਮਾਂ ਦੇ ਕੇ ਭੱਜਦੇ ਨੇ, ਸਾਡੇ ਨਾਲ ਗੱਲਾਂ ਕਰਕੇ ਸਾਡੀਆਂ ਮੰਗਾਂ ਨੂੰ ਮੰਨ ਕੇ ਇਹ ਥੁੱਕ ਕੇ ਚੱਟ ਗਏ, ਉਹਨਾਂ ਮੰਗਾਂ ਨੂੰ ਮੰਨਣ ਤੋਂ ਮੁਨਕਰ ਹੋ ਰਹੇ ਨੇ। ਉਸ ਦੇ ਰੋਸ ਦੇ ਵਜੋਂ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਵਰਕ ਟੂ ਰੂਲ ਸ਼ੁਰੂ ਕੀਤਾ ਹੋਇਆ ਹੈ, ਜਿਸ ਦੇ ਨਾਲ ਸਾਡੀ ਮੈਨੇਜਮੈਂਟ ਦੀਆਂ ਔਰ ਸਰਕਾਰ ਦੀਆਂ ਚੰਘਿਆੜਾਂ ਨਿਕਲੀਆਂ ਪਈਆਂ ਨੇ। ਅਸੀਂ ਅਜੇ ਪਰਸੋਂ ਅੰਮ੍ਰਿਤਸਰ ਵਿਖੇ ਇੱਕ ਧਰਨਾ ਦੇ ਕੇ ਆਏ ਹਾਂ, ਬਿਜਲੀ ਮੰਤਰੀ ਦੀ ਕੋਠੀ ਦਾ ਘਿਰਾਓ ਕਰਕੇ ਆਏ ਹਾਂ, ਔਰ ਆਉਣ ਵਾਲੇ ਸਮੇਂ ਦੇ ਵਿੱਚ ਦਸ, ਗਿਆਰਾਂ, ਬਾਰਾਂ ਤਿੰਨ ਦਿਨਾਂ ਦੀ ਅਸੀਂ ਸਮੂਹਕ ਛੁੱਟੀ ਤੇ ਜਾ ਰਹੇ ਹਾਂ, ਔਰ ਅਸੀਂ ਲੋਕਾਂ ਤੋਂ ਆਸ ਕਰਦੇ ਹਾਂ ਕਿ ਸਾਡਾ ਸਹਿਯੋਗ ਦਿਓ, ਕਿਉਂਕਿ ਤੁਹਾਡੇ ਧੀਆਂ ਪੁੱਤਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਨੌਕਰੀਆਂ ਕਰਨੀਆਂ ਨੇ। ਅਸੀਂ ਮੰਗ ਕਰਦੇ ਹਾਂ ਕਿ ਜੋ ਤੁਸੀਂ ਠੇਕੇਦਾਰਾਂ ਨੂੰ ਲੁਟਾ ਰਹੇ ਹੋ, ਉਹ ਸਾਡੇ ਜਿਹੜੇ ਬੱਚੇ ਆਈਟੀਆਈ ਪਾਸ, ਜਿਹੜੇ ਕੋਈ ਡਿਪਲੋਮਾ ਕਰਕੇ ਵਿਹਲੇ ਤੁਰੇ ਫਿਰਦੇ ਨੇ, ਜੋ ਗਲਤ ਰਸਤਿਆਂ ਵੱਲ ਜਾ ਰਹੇ ਨੇ, ਜੋ ਨਸ਼ਿਆਂ ਦੀ ਭੇਟ ਚੜ੍ਹ ਰਹੇ ਨੇ, ਉਹ ਮਹਿਕਮਿਆਂ ਦੇ ਵਿੱਚ ਭਰਤੀ ਹੋ ਕੇ ਸਾਡੇ ਲੋਕਾਂ ਨੂੰ ਵਧੀਆ ਸੇਵਾਵਾਂ ਦੇ ਸਕਣ। ਅੱਜ ਦਾ ਇਹ ਇਕੱਠ ਦੱਸਦਾ ਹੈ ਕਿ ਲੋਕਾਂ ਦੇ ਵਿੱਚ ਰੋਹ ਹੈ। ਮੈਂ ਸਾਡੀ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਕਰਾਂਗਾ ਕਿ ਜੋ ਆਪਾਂ ਮਾਰਚ ਦਾ ਪ੍ਰੋਗਰਾਮ ਉਲੀਕਿਆ, ਉਸ ਪ੍ਰੋਗਰਾਮ ਨੂੰ ਆਪਾਂ ਨੇਪਰੇ ਚਾੜ੍ਹੀਏ, ਕਿਉਂਕਿ ਬੜੇ ਲੰਮੇ ਦੂਰ ਦੂਰ ਤੋਂ ਲੋਕ ਇੱਥੇ ਸਵੇਰ ਤਿੰਨ ਵਜੇ ਦੇ ਉੱਠ ਕੇ ਇੱਧਰ ਨੂੰ ਚਾਲੇ ਪਾ ਕੇ ਇੱਥੇ ਪਹੁੰਚੇ ਨੇ। ਆਪਾਂ ਇਸ ਲੜਾਈ ਨੂੰ ਹੋਰ ਪ੍ਰਚੰਡ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ।
ਕੋਈ ਵੀ ਵਰਗ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਪੈਨਸ਼ਨਰ ਹੈ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਚਾਹੇ ਛੋਟਾ ਦੁਕਾਨਦਾਰ ਹੈ, ਕੋਈ ਵੀ ਇਸ ਸਰਕਾਰ ਤੋਂ ਸੁਖੀ ਨਹੀਂ। ਸਾਰੇ ਲੋਕ ਇਸ ਸਰਕਾਰ ਤੋਂ ਤੰਗ ਨੇ, ਕਿਉਂਕਿ ਸਰਕਾਰ ਨੂੰ ਜਦੋਂ ਲਿਆਂਦਾ ਸੀ ਉਦੋਂ ਇਹਨਾਂ ਨੇ ਸਬਜ਼ ਬਾਗ ਇੰਨੇ ਦਿਖਾਏ। ਇਹ ਲੋਕ ਜਿਹੜੇ ਅੱਜ ਐਮਐਲਏ ਮੰਤਰੀ ਬਣੇ ਫਿਰਦੇ ਨੇ, ਉਹ ਸਾਡੇ ਨਾਲ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਤਖਤੀਆਂ ਫੜ ਕੇ ਸਾਡੇ ਨਾਲ ਬੈਠਦੇ ਸਨ ਔਰ ਸਰਕਾਰ ਬਣਨ ਤੋਂ ਪਹਿਲਾਂ ਇਹ ਲੋਕ ਗੱਲਾਂ ਕਰਦੇ ਸਨ ਕਿ ਅਸੀਂ ਆਮ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ ਔਰ ਆਮ ਲੋਕਾਂ ਦੀ ਗੱਲ ਕਰਾਂਗੇ। ਅੱਜ ਆਮ ਲੋਕਾਂ ਦੇ ਨਾਲ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
Welcome madam ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲੈਣਾ ਸਭ ਦੇ ਨਾਲ।